ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਝਵੇਲ ਵਾਲੀ, ਕਿਰਤੀ ਕਿਸਾਨ ਯੂਨੀਅਨ ਦਾ ਪਿੰਡ ਦਾ ਟਾਈ ਦਾ ਪ੍ਰਧਾਨ।
ਜਿਹੜਾ ਧਰਨਾ ਲਾਇਆ ਹੈਗਾ, ਕੀ ਕਾਰਨ ਆ?
ਇਹ ਸਾਡੀ ਜੀ ਗੱਡੀ ਆ PB 05 AK 9473, 18 model. ਗੱਡੀ ਹੋਈ ਸੀ ਐਕਸੀਡੈਂਟ ਬੀਕਾਨੇਰ ਕੋਲੇ। ਬੀਕਾਨੇਰੋਂ ਰਿਕਵਰੀ ਨਾਲ ਅਸੀਂ ਚੱਕ ਕੇ ਲਿਆਂਦੀ, 29,000 ਰੁਪਈਆ ਰਿਕਵਰੀ ਵਾਲੇ ਨੂੰ ਦਿੱਤਾ। ਉਹ ਇਹਨਾਂ ਨੇ, ਉਹ ਆਂਦੇ ਇਹ ਤਾਂ ਮਿਲਣਾ ਨਹੀਂ, ਤੁਸੀਂ ਜਿੱਥੋਂ ਮਰਜ਼ੀ ਚੱਕ ਕੇ ਲਿਆਓ। ਅਸੀਂ ਚੱਕ ਕੇ ਲੈ ਆਂਦੀ, ਕੋਟਕਪੂਰੇ ਲੈ ਗਏ। ਕੋਟਕਪੂਰੇ ਦੇ ਮਿਸਤਰੀ ਆ, ਕੋਟਕਪੂਰੇ ਦਾ ਸਰਵੇਅਰ ਆ, ਇਹਨਾਂ ਨੇ ਲਾਤਾ। ਇਹਨੂੰ ਕੰਮ ਹੋਈ ਗਿਆ, ਉੱਥੇ 2 ਮਹੀਨੇ ਲੱਗ ਗਏ ਕੰਮ ਹੁੰਦਿਆਂ ਨੂੰ। ਉਹਨੂੰ ਨਾਲ ਦੀ ਨਾਲ ਫੋਟੋ ਖਿੱਚ ਕੇ ਹੀ ਪਾਉਂਦੇ ਰਹੇ ਆ। ਜਿੰਨੀਆਂ ਫੋਟੋ ਖਿੱਚੀਆਂ ਮਿਸਤਰੀਆਂ ਨੇ, ਉਹ ਮਿਸਤਰੀ ਗਵਾਹ ਮੇਰੇ ਜਿਹੜੇ ਕੋਰਟ ਦੇ ਸੀ, ਉਹਨਾਂ ਨੇ ਸਾਰੀਆਂ ਫੋਟੋ ਕਰੀ ਗਏ ਆ, ਸਾਰੀਆਂ ਫੋਟੋ ਭੇਜੀ ਗਏ ਆ। ਜਿੱਦਾਂ ਲਾਸਟ 'ਚ ਕੰਮ ਹੋ ਗਿਆ, ਉਦੋਂ ਉਹਨੂੰ ਸੱਦਿਆ, ਸਾਰਾ ਸਮਾਨ ਮਿਸਤਰੀ ਨੇ ਰਖਾਇਆ ਮੂਹਰੇ, ਜਿੰਨਾ ਟੁੱਟ ਭੱਜ ਸੀ ਜੋ ਵੀ ਸੀ ਮੂਹਰੇ ਰਖਾ ਕੇ ਉਹਦਾ ਮੁੰਡਾ ਤੇ ਉਹ ਦੋਨੇ ਆਏ, ਉਹਨਾਂ ਨੇ ਆ ਕੇ ਸਾਰੀਆਂ ਫੋਟੋ ਲੈ ਲਈਆਂ, ਟਾਇਰਾਂ ਦੀਆਂ ਵੀ ਲੈ ਲਈਆਂ, ਸਾਰਾ ਕੁਝ ਲੈ ਲਈਆਂ। ਮੁੜ ਕੇ ਆਂਹਦਾ ਟਾਇਰ ਕਲੇਮ ਨਹੀਂ ਹੋਣਾ। ਅਸੀਂ ਮੈਨੇਜਰ ਨੂੰ ਦਬਾਅ ਪਾਇਆ, ਫੇਰ ਆਂਦਾ ਹੋ ਜਾਊਗਾ। ਉੱਥੋਂ ਜਦੋਂ ਫੋਟੋ ਲੈ ਲਈਆਂ ਤੇ ਆਂਦਾ ਵੀ ਠੀਕ ਆ, ਗੱਡੀ ਲੈ ਜਾਓ। ਸ਼ਾਮ ਨੂੰ 5 ਵਜੇ ਗੱਡੀ ਲੈ ਕੇ ਆਏ ਅਸੀਂ। ਉਦੋਂ 10 ਦਿਨਾਂ ਬਾਅਦ ਆਂਦਾ ਜੀ ਫੋਟੋ ਰਹਿ ਗਈਆਂ ਹੋਰ। ਅਸੀਂ ਆਖਿਆ ਉਹ ਕਰ ਲਾ, ਉਹ ਫੋਟੋ ਉਹਨੇ ਕਰ ਲਈਆਂ। ਉਦੋਂ ਬਾਅਦ ਉਹ ਆਂਦਾ ਕਿ ਅਸੀਂ ਆਖਿਆ ਬਿੱਲ, ਆਂਦਾ ਬਿੱਲ ਰਹਿ ਗਏ ਤੁਹਾਡੇ ਤਿੰਨ ਚਾਰ ਹੋਰ। ਮੈਂ ਤੇ ਹਰਪ੍ਰੀਤ ਝਵੇਲ ਵਾਲੀ, ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਅਸੀਂ ਦੋਨੇ ਗਏ। ਆਂਦਾ ਵੀ, ਅਸੀਂ ਆਖਿਆ ਇਹਨੂੰ ਬਿੱਲ ਦੇ ਦੇ, ਬਿੱਲ ਦੇ ਦੇ ਤੇ ਉਹ ਆਂਦਾ ਵੀ 8 ਦਿਨਾਂ ਬਾਅਦ ਤੁਹਾਨੂੰ ਬੀਮਾ ਮਿਲ ਜੂਗਾ, ਤੁਹਾਡਾ ਕੋਈ ਅਜੇ ਬਾਕੀ ਨਹੀਂ, ਕੁਛ ਨਹੀਂ ਰਹਿੰਦਾ ਹੁਣ, 8 ਦਿਨਾਂ ਬਾਅਦ ਤੁਹਾਨੂੰ ਬੀਮਾ ਦੇ ਦਾਂਗੇ। 20 ਦਿਨਾਂ ਬਾਅਦ ਉਹਨੇ ਫੋਨ ਕਰਤਾ, ਆਂਦਾ ਜੀ ਅਗਲੇ ਹਿੱਸੇ ਦੀਆਂ ਫੋਟੋ ਰਹਿ ਗਈਆਂ। ਅਸੀਂ ਆਖਿਆ ਵੀ ਫੋਟੋ ਕਿਹਨੇ ਕਰਨੀਆਂ ਸੀ, ਕਿਹਦਾ ਜਵਾਬਦਾਰੀ ਆ? 2 ਮਹੀਨੇ ਤੇਰੇ ਘਰੇ ਗੱਡੀ ਖੜੀ ਰਹੀ ਆ, ਅਸੀਂ ਤਾਂ ਨਹੀਂ ਕਰਨੀ, ਤੇਰੀ ਜ਼ਿੰਮੇਵਾਰੀ ਆ ਉਹ। ਅੱਛਾ ਚਲੋ ਉਹ ਵੀ ਗੱਲ ਨਿਬੜ ਗਈ। ਮੇਰੀ ਗੱਡੀ ਗਈ ਬੰਬੇ, ਬੰਬਿਓਂ ਪਠਾਨਕੋਟ ਆਈ, ਪਠਾਨਕੋਟੋਂ ਬਜਰੀ ਲੈ ਕੇ ਆਈ। ਜਿਹਦੇ ਕੋਲੇ ਬੀਮਾ ਭਰਦਾ ਕਪਲਾ ਮੁੰਡਾ, ਉਹਦੇ ਕੋਲੇ ਬੀਮਾ ਭਰੀਦਾ, ਉਹ ਵੀ ਇੱਥੇ ਆ ਜਾਊਗਾ। ਉਹਨੇ ਆਖਿਆ ਵੀ ਗੱਡੀ ਖੜਾ ਦਿੰਨੇ ਆ, ਪਠਾਨਕੋਟੋਂ ਆਉਂਦੀ ਕੋਟਕਪੂਰੇ, ਗੱਡੀ ਖੜਾ ਦਿੰਨੇ ਆ, ਆ ਕੇ ਬਾਈ ਫੋਟੋ ਲੈ ਲਾ। ਆਂਦਾ ਮੇਰੇ ਕੋਲੇ ਟਾਈਮ ਨਹੀਂਗਾ। ਜਦੋਂ ਗੱਡੀ ਭਰ ਕੇ ਕਲਕੱਤੇ ਨੂੰ ਤੋਰਤੀ, ਮੁੜ ਕੇ ਆਂਦਾ ਜੀ ਗੱਡੀ ਲਿਆਓ। ਹੁਣ ਗੱਡੀ ਕਲਕੱਤੋਂ ਆਵੇ, ਮਹੀਨਾ ਨਾ ਆਵੇ, 20 ਦਿਨ ਨਾ ਆਵੇ, ਉਹ ਆਂਦਾ ਓਨਾ ਚਿਰ ਤੁਹਾਨੂੰ ਬੀਮਾ ਨਹੀਂ ਮਿਲ ਸਕਦਾਗਾ। ਉਹ ਸਿਰਫ ਪੈਸਿਆਂ ਦਾ ਚੱਕਰ ਸੀ।
ਕਿੰਨਾ, ਕਦੋਂ ਹੋਇਆ ਐਕਸੀਡੈਂਟ ਤੇ ਕਦੋਂ ਗੱਡੀ
ਇਹ 11ਵੇਂ ਮਹੀਨੇ ਦੀ 16 ਤਰੀਕ ਨੂੰ ਗੱਡੀ ਲਾਈ ਸੀ ਜੀ।
ਤੇ ਕੀ ਜਦੋਂ ਆਉਂਦੇ ਸੀ ਆਫਿਸ, ਕੀ ਕਹਿੰਦੇ ਆ ਇਹ?
ਉਹ ਇਹ ਤਾਂ ਟਾਲ ਮਟਾਲਾ ਕਰਦੇ ਜੀ, ਸਾਡਾ ਸਰਵੇਅਰ ਬਹੁਤ ਪੁਰਾਣਾ। ਇਹ ਮੈਨੇਜਰ ਕੋਲੇ ਤਿੰਨ ਵਾਰੀ ਆ ਗਏ ਆ, ਆਂਦਾ ਸਾਡਾ ਸਰਵੇਅਰ ਬਹੁਤ ਪੁਰਾਣਾ। ਅਸੀਂ ਕਿਹਾ ਪੁਰਾਣੇ ਨੂੰ ਅਸੀਂ ਕੀ ਕਰਨਾ? ਅਗੇ ਉਹ ਕਰੂਗਾ ਜੋ ਕੁਛ ਉਹ ਕਰੂਗਾ। ਫੇਰ ਆਂਦੇ ਲੁਧਿਆਣੇ ਗੱਲ ਕਰ ਲਓ, ਸਾਡੇ ਮੈਨੇਜਰ ਨਾਲ ਲੁਧਿਆਣੇ ਗੱਲ ਕਰ ਲਓ। ਅਸੀਂ ਕਿਹਾ ਅਸੀਂ ਕਾਹਦੇ ਵਾਸਤੇ ਕਰਨੀ? 60,000 ਬੀਮਾ ਤਾਂ ਅਸੀਂ ਤੁਹਾਨੂੰ ਭਰਦੇ ਆ ਤੇ ਅਸੀਂ ਲੁਧਿਆਣੇ ਵਾਲਿਆਂ ਨੂੰ ਕੀ ਜਾਣਦੇ ਆ?
ਤੇ ਕਿੰਨੇ ਦਾ ਕਲੇਮ ਕਿੰਨਾ ਸੀਗਾ ਪਤਾ?
4.75 ਲੱਖ ਦਾ ਹੋਊਗਾ ਜੀ, 4.75 ਦਾ ਹੋਵੇ, ਇਹਨਾਂ ਦੇ ਕੋਲੇ ਆ ਜੀ।
ਕਿਹੜੀ ਕੰਪਨੀ ਬੀਮਾ ਕਰਾਇਆ ਸੀ?
ਆਹ ਕੰਪਨੀਆਂ, ਮੈਂ ਤਾਂ ਅਨਪੜ੍ਹ ਹਾਂ ਜੀ ਤੇ।
ਕਿੰਨਾ ਚਿਰ ਹੋ ਗਿਆ ਸੀ ਬੀਮਾ ਕਰਾਇਆ ਨੂੰ?
ਬੀਮਾ ਦਾ ਜੀ ਆਏ ਸਾਲ ਹੁੰਦਾ, ਹਾਂਜੀ।
ਇਹਨਾਂ ਤੋਂ ਕਰਾਉਂਦੇ ਸੀ?
ਇਹਨਾਂ ਤੋਂ ਹੀ। ਮੇਰੇ ਕੋਲ ਦੋ ਗੱਡੀਆਂ, ਦੋਨਾਂ ਦਾ ਬੀਮਾ ਇਸੇ ਤੋਂ ਕਰਾਉਣੇ ਆ।
ਗੱਲ ਹੋਈ ਆ, ਧਰਨਾ ਲਾਇਆ ਜਿਹੜਾ?
ਅੱਜ ਜੀ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਇਹਨਾਂ ਦੇ ਫੋਟੋ ਹੋਣੀਆਂ, ਹੋਊਗਾ, ਸਰਵੇਅਰ ਆਊਗਾ। ਸਰਵੇਅਰ ਬਹੁਤ ਸਾਡਾ ਸਿਆਣਾ, ਬਹੁਤ ਪੁਰਾਣਾ। ਮੈਨੇਜਰ ਨਾਲ, ਉਤਲੇ ਨਾਲ ਵੀ ਗੱਲ ਕਰਾਤੀ, ਲੁਧਿਆਣੇ ਵਾਲੇ ਨਾਲ। ਉਹ ਕੁੜੀ ਬੋਲਦੀ ਸੀ, ਉਹਨੇ ਵੀ ਆਹੀ ਗੱਲ ਕਹੀ, ਫੋਟੋਆਂ ਮਗਰੋਂ ਹੁੰਦੀਆਂ ਕੰਮ ਹੋਏ ਤੋਂ ਬਾਅਦ। ਮੈਂ ਕਿਹਾ ਹਾਂ, ਮਗਰੋਂ ਹੁੰਦੀਆਂ। ਜਦੋਂ ਕੰਮ ਹੋ ਗਿਆ, ਸਾਰਾ ਕੁਝ ਸਮਾਨ ਰੱਖਤਾ, ਤੇ ਫਿਰ ਉਹ ਫੋਟੋ ਕਿਹਨੇ ਲੈਣੀ ਹੈ? ਉਸ ਗੱਲ ਨੂੰ 2 ਮਹੀਨੇ ਹੋ ਗਏ, ਤੁਸੀਂ ਉਦਾਂ ਹੀ ਆਂਦੇ 10 ਦਿਨ ਬਾਅਦ ਆਖਦੇ। 2 ਮਹੀਨੇ ਹੋ ਗਏ ਗੱਡੀ ਚੱਲਦੀ ਨੂੰ, 2 ਮਹੀਨੇ ਐਂ ਟਪਾ ਤੇ। 5 ਲੱਖ ਰੁਪਈਆ ਆੜਤੀਏ ਤੋਂ ਫੜਿਆ, 2 ਲੱਖ ਦੇ 2 ਲੱਖ 2 ਰੁਪਈਏ ਦੇ ਵਿਆਜ ਤੇ ਫੜਿਆ ਵਾ।
ਕੀ ਨਾਮ ਹੈ ਸਰ?
ਹਾਂਜੀ, ਮੇਰਾ ਨਾਮ ਅਮਰਨਾਥ ਹੈ।
ਕੰਪਨੀ ਦਾ?
ਨੈਸ਼ਨਲ ਇੰਸ਼ੋਰੈਂਸ ਕੰਪਨੀ ਆਪਣੀ ਜੀ।
ਜਿਹੜਾ ਧਰਨਾ ਲੱਗਿਆ ਤੁਹਾਡੇ ਗੇਟ ਦੇ ਵਿੱਚ, ਕੀ ਮਾਮਲਾ ਹੈ?
ਇਹਨਾਂ ਦਾ ਨਾ ਟਰੱਕ ਦਾ ਕਲੇਮ ਹੈਗਾ ਜੀ ਸਾਡੇ ਕੋਲੇ। ਇਹਦੇ 2 ਮਹੀਨੇ ਹੋ ਗਏ ਹੁਣ, ਰਿਪੇਅਰ ਤੇ ਸੀ ਟਰੱਕ। ਹੁਣ ਇਹ 8 ਤਰੀਕ ਨੂੰ ਇਹਨਾਂ ਦਾ ਰਿਪੇਅਰ, ਫਾਈਨਲ ਰਿਪੇਅਰ ਹੋਈ ਹੈ ਟਰੱਕ ਦੀ ਤੇ ਸਰਵੇਅਰ ਨੂੰ ਫਾਈਨਲ ਫੋਟੋਆਂ ਜੇ ਕਰਾਉਣੀਆਂ ਹੈਗੀ ਇਹਨਾਂ ਨੂੰ ਜੀ। ਫਾਈਨਲ ਫੋਟੋਆਂ ਹੋਣ ਤੋਂ ਬਾਅਦ ਇਹਨਾਂ ਦਾ ਕਲੇਮ ਜਿਹੜਾ ਸੈਟਲ ਅਸੀਂ ਕਰ ਦਾਂਗੇ। ਗੱਡੀ ਇਹਨਾਂ ਦੀ ਹੁਣ ਅਵੇਲੇਬਲ ਹੈ ਨਹੀਂ ਇੱਥੇ। ਇਹ ਕਹਿ ਰਹੇ ਵੀ ਗੱਡੀ ਸਾਡੀ ਬਾਹਰ ਗਈ ਹੋਈ ਹੈ। ਗੱਡੀ ਸਾਨੂੰ ਅਵੇਲ ਕਰਾ ਦੇਣ ਇਹ ਸਰਵੇਅਰ ਨੂੰ ਜੀ ਤੇ ਕਲੇਮ ਇਹਨਾਂ ਦਾ ਸੈਟਲ ਹੋ ਜਾਏਗਾ।
ਕਹਿੰਦੇ ਵਾਰ-ਵਾਰ ਗੇੜੇ ਮਾਰਨੇ ਪੈਂਦੇ ਆ।
ਨਹੀਂ ਜੀ, ਸਾਡੇ ਕੋਲ ਇਹ 11/3 ਨੂੰ ਆਏ ਹੈ ਜੀ, 11 ਮਾਰਚ ਨੂੰ ਜੀ।
5-6 ਮਹੀਨੇ ਹੋ ਗਏ?
ਨਹੀਂ ਜੀ ਨਹੀਂ, ਗੱਡੀ ਦਾ ਇਹਨਾਂ ਦਾ ਪਹਿਲਾਂ ਡਿਊਰਿੰਗ ਰਿਪੇਅਰ ਸੀ ਗੱਡੀ। 29/11 ਉਹਨਾਂ ਦਾ ਐਕਸੀਡੈਂਟ ਹੋਇਆ ਜੀ। 8 ਮਾਰਚ ਨੂੰ ਇਹਨਾਂ ਨੇ ਦੱਸਿਆ ਵੀ ਗੱਡੀ ਰਿਪੇਅਰ ਹੋ ਗਈ ਹੈ ਸਰਵੇਅਰ ਨੂੰ ਜੀ। ਸਰਵੇਅਰ ਕੋਲ ਕਿਸੇ ਵਜ੍ਹਾ ਨਾਲ ਕੋਈ ਫੋਟੋ ਨਹੀਂ ਹੋ ਸਕੀ। ਉਸ ਤੋਂ ਬਾਅਦ ਗੱਡੀ ਇਹਨਾਂ ਦੀ ਬਾਹਰ ਚਲੀ ਗਈ ਹੈ ਤੇ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਵੀ ਗੱਡੀ ਅਵੇਲ ਕਰਾ ਦਿਓ। ਗੱਡੀ ਜਿਹੜਾ ਫਾਈਨਲ ਫੋਟੋ ਹੋ ਜਾਏਗੀ, ਉਸ ਤੋਂ ਬਾਅਦ ਜਿਹੜਾ ਕਲੇਮ ਸੈਟਲ ਹੋ ਜਾਏਗਾ ਜੀ ਇਹਨਾਂ ਦਾ।
ਤੇ ਕਿੰਨਾ ਟਾਈਮ ਲੱਗ ਜਾਂਦਾ ਜੀ ਕਲੇਮ ਦੇ ਵਿੱਚ?
ਕਲੇਮ ਤਾਂ ਜਦੋਂ ਫਾਈਨਲ ਇਹਨਾਂ ਦੀ ਫੋਟੋ ਹੋ ਜਾਏਗੀ ਜੀ, ਉਸ ਤੋਂ ਬਾਅਦ ਤਾਂ ਜਲਦੀ ਹੋ ਜਾਏਗਾ। 31 ਮਾਰਚ ਹੈਗੀ ਹੈ, ਸਾਰੀਆਂ ਫਾਈਲਾਂ ਕੰਪਲੀਟ ਕਰਨੀਆਂ ਹੁੰਦੀਆਂ ਜੀ।
ਫੋਟੋ ਕਰਕੇ ਖੜਾ ਹੈ ਕੰਮ?
ਹਾਂ, ਫੋਟੋ ਕਰਕੇ ਨਾ, ਇਹਨੇ ਫਾਈਨਲ ਫੋਟੋ ਜਿਹੜੀ ਗੱਡੀ ਅਵੇਲ ਜੇ ਹੋ ਜੇ ਨਾ ਜੀ, ਤੇ ਇਹਨਾਂ ਦਾ ਹੋ ਜਾਏਗਾ ਜੀ।
ਕਿੰਨਾ ਟਾਈਮ ਕਿੰਨਾ ਹੋ ਗਿਆ ਤੁਹਾਡੇ ਕੋਲ ਫਾਈਲ ਲੱਗੀ ਨੂੰ?
ਸਾਡੇ ਕੋਲ 29/11 ਨੂੰ ਇਹਨਾਂ ਦਾ ਕਲੇਮ ਆਇਆ ਸੀ, ਇੰਟੀਮੇਟ ਹੋਇਆ ਸੀ ਜੀ। ਉਸ ਤੋਂ ਬਾਅਦ 2 ਮਹੀਨੇ ਗੱਡੀ ਰਿਪੇਅਰ ਹੋਈ ਹੈ ਜੀ। 2-3 ਮਹੀਨੇ ਲੱਗ ਗਏ ਜੀ। ਫਾਈਨਲ ਰਿਪੇਅਰ ਜਿਹੜੀ ਹੈ, ਹੁਣ ਇਹਨੂੰ ਫੋਟੋ ਵਾਸਤੇ 8/3 ਨੂੰ ਇਹਨਾਂ ਨੇ ਗੱਡੀ ਅਵੇਲ ਕਰਵਾਈ ਹੈਗੀ ਹੈ।
ਕਾਹਦਾ ਹੈ, ਕਾਹਦਾ ਸੀ?
ਟਰੱਕ ਦਾ ਸੀ ਕਲੇਮ ਜੀ ਇਹ।
ਕੀ ਹੋਇਆ ਕੀ ਸੀ?
ਐਕਸੀਡੈਂਟ ਹੋਇਆ ਸੀ ਜੀ।